Use the bridge, it is unsafe. I have declared the closure of the bridge. There are ਉਹਦੇ ਉੱਤੇ ਡੇਂਜਰ ਮਾਰਕਸ ਅਸੀਂ ਲਗਾਏ ਹੋਏ ਨੇ।
ਦਰਸ਼ਕੋ, ਪਿਛਲੇ ਦਿਨਾਂ ਤੋਂ ਪੁਰਾਣੇ ਪੁਲ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਜਿਹੜੀ ਚੱਲੀ ਹੋਈ ਹੈ ਤੇ ਪ੍ਰਸ਼ਾਸਨ ਇੱਕ ਪਾਸੇ ਹੈ ਤੇ ਆਮ ਆਦਮੀ ਪਾਰਟੀ ਦੇ ਵਰਕਰ ਇੱਕ ਪਾਸੇ ਤੇ ਜਿਹੜੇ ਅ, ਵਪਾਰ ਮੰਡਲ ਦੇ ਜਿਹੜੇ ਲੋਕ ਹੈ ਉਹ ਅਲੱਗ ਨੇ। ਤੇ ਅਸੀਂ ਇਸ ਖਬਰ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਗੱਲਬਾਤ ਤੋਂ ਬਾਅਦ, ਦੋਨੇ ਤਿੰਨੇ ਤਰ੍ਹਾਂ ਦੀ ਗੱਲ ਸੁਣਨ ਤੋਂ ਬਾਅਦ ਪਤਾ ਲੱਗਿਆ ਕਿ ਵੱਡੇ ਵੱਡੇ ਪੋਸਟਰ ਜਿਹੜੇ ਪ੍ਰਸ਼ਾਸਨ ਵੱਲੋਂ ਲਗਾ ਦਿੱਤੇ ਗਏ ਕਿ ਇਹ ਪੁਲ ਅਨਸੇਫ ਹੈ। ਜਦੋਂ ਅਸੀਂ ਪੋਸਟਰ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਲੈਟਰ ਜੋ ਪੀ ਐਂਡ ਆਰ ਦਾ ਜਿਹੜਾ ਲੈਟਰ ਹੈ, ਉਹ ਵੀ ਜਿਹੜਾ ਪ੍ਰਸ਼ਾਸਨ ਦੇ ਪਾਸ ਪਹੁੰਚ ਚੁੱਕਿਆ ਹੈ ਕਿ ਇਹ ਪੁਲ ਜਿਹੜਾ ਸੁਰੱਖੀ- ਸੁਰੱਖਿਅਤ ਨਹੀਂ ਹੈ ਤੇ ਇਸ ਦੇ ਉੱਤੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਤੇ ਇਸ ਸੰਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਜਿਹੜੇ ਐਸਡੀਐਮ ਸਾਹਿਬ ਸਾਡੇ ਅ, ਰੋਪੜ ਤੋਂ, ਉਹਨਾਂ ਦੇ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਉਹਨਾਂ ਤੋਂ ਪੁੱਛਦੇ ਹਾਂ ਕਿ ਆਖਿਰ ਉਹਨਾਂ ਦੇ ਪਾਸ ਕੀ ਆਰਡਰ ਹੈ ਤੇ ਇੰਨਾ ਕਿਉਂ ਇਸ ਪੁਲ ਦੇ ਨੂੰ ਲੈ ਕੇ ਚਿੰਤਤ ਹੈ। ਐਸਡੀਐਮ ਸਾਹਿਬ, ਪੁਲ ਦਾ ਜਿਹੜਾ ਮਾਮਲਾ ਚੱਲ ਰਿਹਾ ਬੰਦ ਕਰਨ ਨੂੰ ਲੈ ਕੇ, ਤੇ ਬਿਲਕੁਲ ਅਸੀਂ ਅੱਜ ਅਸੀਂ ਉੱਥੇ ਗਏ ਸੀਗੇ ਪੁਲ ਦੇ ਉੱਤੇ, ਨੀਚੇ ਤੋਂ ਸਾਰੇ ਅਸੀਂ ਚੈੱਕ ਕੀਤਾ ਤੇ ਦੇਖਣ ਨੂੰ ਨਹੀਂ ਪਾ ਰਿਹਾ ਸੀਗਾ ਵੀ ਉਹਦੇ 'ਚ ਕੋਈ ਪ੍ਰੋਬਲਮ ਹੋਊਗੀ, ਪਰ ਲੇਕਿਨ ਤੁਹਾਡੀਆਂ ਰਿਪੋਰਟਾਂ ਦੇ ਮੁਤਾਬਿਕ ਕੀ ਹੈ?
ਓਕੇ, ਤਾਂ ਮੈਂ ਆ- ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਪਿਛਲੇ ਤੋਂ ਪਿਛਲੇ ਫਰਾਈਡੇ ਕੁਝ ਸਿਟੀਜ਼ਨਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਫੇਸਬੁੱਕ ਪੇਜ ਦੇ ਉੱਤੇ ਅ, ਅ, ਪੁਲ ਦੇ ਅਨਸੇਫ ਹੋਣ ਬਾਰੇ ਜਿਹੜੀ ਆ ਉਹ ਗੱਲ ਕੀਤੀ ਸੀ। ਤਾਂ ਪ੍ਰੋਮਪਟਲੀ ਇੱਕ four member team which was consisting of Tehsildar cum Executive Magistrate Rupnagar, X E N P W D B and R Rupnagar, S D O P W D B and R Rupnagar ਤੇ S D O P W D B and R Civil along with I think municipal engineer, ਇਹ ਇਹਨਾਂ ਸਾਰਿਆਂ ਨੇ ਵਿਜ਼ਿਟ ਕੀਤਾ ਸੀ ਪੁਲ ਨੂੰ ਤੇ ਉਸ ਕਮੇਟੀ ਨੇ ਯੂਨੈਨਿਮਸਲੀ ਕੰਕਲੂਡ ਕੀਤਾ ਸੀਗਾ ਕਿ the bridge is unsafe even for two wheelers as well as pedestrians. ਇਸ ਲਈ ਅਸੀਂ ਬ੍ਰਿਜ ਨੂੰ ਜਿਹੜਾ ਹੈਗਾ ਕਲੋਜ਼ ਕਰਨ ਦੇ ਆਰਡਰਸ ਦਿੱਤੇ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ ਜੀ।
ਪਰ ਲੇਕਿਨ ਪੁਲ ਇਸ ਟਾਈਮ ਤੱਕ ਹਾਲੇ ਤੱਕ ਕਲੋਜ਼ ਨਹੀਂ ਹੋਇਆ।
ਮੇਰੀ ਐਕਚੁਅਲੀ ਸਿਟੀਜ਼ਨਸ ਨੂੰ ਇਹੀ ਅਪੀਲ ਆ ਕਿ administration is as effective as ਤੁਸੀਂ ਸਾਡਾ ਜਿੰਨਾ ਸਾਥ ਦਿੰਦੇ ਹੋ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਅਰਨੈਸਟ ਅਪੀਲ ਹੈ ਕਿ ਮਤਲਬ everything that we as administration do, it is for your benefit. We we really humbly, very humbly and kindly request you ਕਿ do not use the bridge, it is unsafe. I have declared the closure of the bridge. There are ਉਹਦੇ ਉੱਤੇ ਡੇਂਜਰ ਮਾਰਕਸ ਅਸੀਂ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡਸ ਤੇ। ਉਹਨੂੰ ਅਸੀਂ ਬਾਰਬਡ ਵਾਇਰ ਲਗਾ ਕੇ ਕਲੋਜ਼ ਵੀ ਕੀਤਾ ਸੀ। ਕੁਝ ਜਿਹੜੇ ਆਈ ਵੁੱਡ ਸੇ ਸ਼ਰਾਰਤੀ ਉਹ ਹੈਗੇ ਨੇ ਅਨਸਰ, ਉਹਨਾਂ ਨੇ ਬਾਰਬਡ ਵਾਇਰਸ ਨੂੰ ਕੱਟ ਵੀ ਕੀਤਾ ਤੇ ਹੁਣ ਅਸੀਂ ਫਿਰ ਦੁਬਾਰਾ ਉੱਥੇ ਬਾਰਬਡ ਵਾਇਰਸ ਲਗਾ ਕੇ ਉਹਨੂੰ ਕਲੋਜ਼ ਕਰ ਰਹੇ ਹਾਂ। ਤੇ ਮੇਰੀ ਸਾਰੀ ਸਿਟੀਜ਼ਨਸ ਨੂੰ ਇਹ ਅਪੀਲ ਹੈ ਕਿ please try and not use the bridge. It is ਤੁਹਾਡੀ ਸੇਫਟੀ ਦੇ ਲਈ ਇਹ ਇੱਕ ਰਿਟਨ ਰਿਪੋਰਟ ਔਨ ਰਿਕਾਰਡ ਹੈ ਫੋਰ ਮੈਂਬਰ ਪੈਨਲ ਦੀ, ਯੂਨੈਨਿਮਸ ਰਿਪੋਰਟ।
ਕਿ ਜਿਹੜਾ ਬ੍ਰਿਜ ਹੈ ਉਹ ਅਨਸੇਫ ਹੈ, ਇਸੇ ਲਈ ਅਸੀਂ ਬ੍ਰਿਜ ਨੂੰ ਬੰਦ ਕੀਤਾ ਹੈ।
ਅਗਰ ਇਹ ਪੁਲ ਬੰਦ ਹੁੰਦਾ ਹੈ, ਜਿਵੇਂ ਤੁਸੀਂ ਦੱਸਿਆ ਵੀ ਬਿਲਕੁਲ ਅਨਸੇਫ ਡਿਕਲੇਅਰ ਕਰ ਦਿੱਤਾ ਗਿਆ ਹੈ, ਤੇ ਤੁਸੀਂ ਸਿਟੀਜ਼ਨ ਲਈ ਤੁਹਾਡੀ ਕੀ ਰਾਏ ਹੈ?
ਮੇਰੀ ਸਿਟੀਜ਼ਨਸ ਨੂੰ ਹੰਬਲ ਇੱਕ ਰਿਕੁਐਸਟ ਹੈ ਕਿ ਜਿਹੜਾ ਪੁਲ ਹੈ, ਅ, ਤੁਸੀਂ ਦੇਖੋਗੇ ਜਿਹੜਾ ਨਿਊ ਪੁਲ ਹੈ, ਜਿਹੜਾ ਆਇਰਨ ਪਿਲਰਸ ਵਾਲਾ, it is only one point two to one point five kilometers away, ਤੇ ਜੇ ਸਾਨੂੰ ਆਪਣੀ ਸੇਫਟੀ ਦੇ ਲਈ ਇੱਕ ਤੋਂ ਡੇਢ ਕਿਲੋਮੀਟਰ, ਸਿਰਫ ਇੱਕ ਤੋਂ ਡੇਢ ਕਿਲੋਮੀਟਰ ਐਕਸਟਰਾ ਟਰੈਵਲ ਕਰਨਾ ਪੈ ਰਿਹਾ, ਤਾਂ ਅ, ਮੈਨੂੰ ਨਹੀਂ ਲੱਗਦਾ ਕਿ ਉਹ ਬਹੁਤ ਜ਼ਿਆਦਾ ਹੈ। ਆਫਟਰ ਆਲ ਸਾਡੀ ਸਿਟੀਜ਼ਨਸ ਦੀ ਜਿਹੜੀ ਸੇਫਟੀ ਆ, that is most important. ਇਸ ਲਈ ਅਸੀਂ ਆਪਣੇ ਪੁਲ ਨੂੰ ਕਲੋਜ਼ ਕਰਨ ਦੇ ਆਰਡਰਸ ਦਿੱਤੇ ਆ। ਆਈ ਹੰਬਲੀ ਰਿਕੁਐਸਟ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਪਲੀਜ਼ ਸਾਡੀ ਜਿਹੜੀ ਆ ਪੂਰਾ ਸਾਥ ਦਿਓ ਇਹਨਾਂ ਦੇ ਵਿੱਚ, ਅ, ਇਹਨਾਂ ਆਰਡਰਸ ਦੀ ਪਾਲਣਾ ਦੇ ਵਿੱਚ। ਜਿਹੜਾ ਨਵਾਂ ਪੁਲ ਆ, ਤੁਹਾਡੇ ਤੋਂ ਸਿਰਫ ਡੇਢ ਕਿਲੋਮੀਟਰ ਦੂਰ ਹੈ, ਤੇ ਜਿਹੜੇ ਅ, ਸਾਡੇ ਟ੍ਰੇਡਸਮੈਨ ਬ੍ਰਦਰ ਹੈਗੇ ਨੇ, ਸਾਡੇ ਜਿਹੜੇ ਵਪਾਰ ਮੰਡਲ ਦੇ ਭਰਾ ਹੈਗੇ ਨੇ, ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਤੁਹਾਡੇ ਜਿੰਨੇ ਵੀ ਕਮਰਸ਼ੀਅਲ ਇੰਟਰਸਟ ਨੇ ਉਹ ਨਹੀਂ ਹਾਰਮ ਹੋ ਰਹੇ, ਕਿਉਂਕਿ ਨਵਾਂ ਪੁਲ ਸਿਰਫ ਇੱਕ ਤੋਂ ਡੇਢ ਕਿਲੋਮੀਟਰ ਦੂਰ ਹੈ।
ਤੇ ਸਰ, ਕਿਆ ਬਿਲਕੁਲ ਜਿਹੜੇ ਇਹ ਪੈਦਲ ਵਾਸਤੇ ਹੀ ਬੰਦ ਕੀਤਾ ਜਾਊਗਾ, ਕਿਸੇ ਵੀ ਤਰ੍ਹਾਂ ਦਾ ਕੋਈ ਅ, ਕੋਈ ਗੁਜ਼ਰ ਨਹੀਂ ਸਕਦਾ ਇਸ ਤੋਂ?
ਨਹੀਂ, ਅ, ਜਿੱਦਾਂ ਤੁਸੀਂ ਰਿਪੋਰਟ ਦੇ ਵਿੱਚ ਦੇਖਿਆ, ਰਿਪੋਰਟ ਦੇ ਵਿੱਚ it is clear ਕਿ ਅ, ਉਹ ਸਿਰਫ ਪੈਦਲ ਲਈ ਵੀ ਸੇਫ ਨਹੀਂ ਹੈ, ਤਾਂ ਇਸ ਲਈ ਉਹਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਸੀ।